ਹਾਂਜੀ ਬਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਵਿੱਚ। ਕੱਲ੍ਹ ਨਹੀਂ ਬਈ ਆਪਣੇ ਦਾ ਵਲੌਗ ਬਣਿਆ ਸੀ, ਕੱਲ੍ਹ ਜ਼ਿਆਦਾ ਬਿਮਾਰ ਹੋ ਗਏ ਸੀਗੇ ਬਈ, ਫਿਰ ਰੈਸਟ ਕੀਤੀ ਯਾਰ, ਤੇ ਕੱਲ੍ਹ ਤਾਂ ਫਿਰ ਸਾਰੀ ਦਿਹਾੜੀ ਸੁੱਤਾ ਰਿਹਾ ਤੇ ਗੋਲੀ ਦਵਾਈ ਲੈ ਕੇ ਆਇਆ ਸੀਗਾ ਡਾਕਟਰ ਤੋਂ। ਉਲਟੀਆਂ ਉਲਟੀਆਂ ਜ਼ਿਆਦਾ ਬਹੁਤ ਹੋ ਗਈਆਂ ਸੀਗੀਆਂ, ਤਾਂ ਕਰਕੇ ਇੱਕ ਸਰ ਬਹੁਤ ਦਰਦ ਕਰੀ ਜਾਂਦਾ ਸੀਗਾ, ਤਾਂ ਕਰਕੇ ਫਿਰ ਇਹ ਵਲੌਗ ਨਹੀਂ ਬਣਿਆ। ਕੱਲ੍ਹ ਗਏ ਤਾਂ ਸੀਗੇ ਸਮਾਧ ਤਾਂ ਬਾਬਾ ਜੀ ਦੇ, ਤੇ ਫਿਰ ਵੀ ਉੱਥੇ ਨਹੀਂ ਵਲੌਗ ਬਣਾਇਆ ਬਈ। ਤੇ ਕੱਲ੍ਹ ਤਾਂ ਦਿਨੇ ਵੀ ਨਹੀਂ ਜਮਾਂ ਹੀ ਬਣਿਆ ਸੀਗਾ ਵਲੌਗ, ਤਾਂ ਕਰਕੇ ਬਿਮਾਰ ਹੋਣ ਕਾਰਨ। ਤੇ ਰਾਤ ਬਈ ਮੀਂਹ ਆਇਆ ਤੇ ਹਨੇਰੀ ਆਈ ਬਹੁਤ ਜ਼ਿਆਦਾ, ਝੋਨਾ ਵਿੱਚ ਵਿੱਚ ਬਹੁਤ ਡਿੱਗ ਪਿਆ। ਤੇ ਚਲੋ ਇੰਨਾ ਵੀ ਬਚਤ ਹੋ ਗਈ, ਜ਼ਿਆਦਾ ਨਹੀਂ ਡਿੱਗਿਆ ਹੈਗਾ, ਤੇ ਯਾਨੀ ਕਿ ਦੋਗੀਆਂ ਦੋਗੀਆਂ ਡਿੱਗ ਪਈਆਂ। ਤੇ ਮੀਂਹ ਤੇ ਹਨੇਰੀ ਆਇਆ ਬਈ ਰਾਤ ਫੁੱਲ ਪੂਰੇ ਪ੍ਰੈਸ਼ਰ ਨਾਲ। ਤੇ ਤੁਹਾਨੂੰ ਵਿਖਾਉਂਦੇ ਆ ਬਈ ਕਿੰਨਾ ਮੀਂਹ ਪਿਆ ਵਾ। ਫਿਰ ਅੱਜ ਆਪਾਂ ਸਮਾਧ ਵੀ ਜਾਣਾ ਗਾ, ਅੱਜ ਵੀ ਜਾਵਾਂਗੇ, ਅੱਜ ਵਲੌਗ ਬਣਾਵਾਂਗੇ। ਤੇ ਇੱਕ ਅੱਜ ਕੋਰਿਆ ਬਾਬਾ ਜੀ ਦੇ ਜਾਣਾ ਗਾ, ਤੇ ਉੱਥੇ ਅਖੰਡ ਪਾਠ ਸਾਹਿਬ ਦਾ ਪ੍ਰਕਾਸ਼ ਹੋਇਆ ਬਈ, ਉੱਥੇ ਭੋਗ ਤੇ ਜਾਣਾ ਗਾ। ਤੇ ਆਹ ਵੀ ਤੁਹਾਨੂੰ ਪਹਿਲਾਂ ਬਈ ਹੁਣ ਝੋਨਾ ਆਹ ਦੇਖੋ ਬਈ ਕਿੰਨਾ ਨੁਕਸਾਨ ਹੋਇਆ ਵਾ। ਇਹ ਆਪਣਾ ਸਾਰਾ ਜਿਹੜਾ ਆਹ ਇੱਧਰ ਇਹਦੇ ਨਾਲ ਨਾਲ ਐਂ ਸਾਰਾ ਜਾਂਦਾ ਗਾ, ਇਹ ਸਾਰਾ ਇਹ ਇਹ ਰਾਜੂ ਚਾਚਾ ਜੀ ਦਾ ਝੋਨਾ ਹੀ ਇਹ। ਤੇ ਇੱਧਰੋਂ ਇੱਧਰੋਂ ਸਾਰਾ ਬਚ ਗਿਆ, ਉੱਧਰੋਂ ਪਤਾ ਨਹੀਂ ਕੀ ਗੱਲ ਹੋ ਗਈ, ਉੱਧਰੋਂ ਡਿੱਗਿਆ ਉਹਦਾ, ਇੱਧਰੋਂ ਬਾਕੀ ਸਾਰਾ ਘਰ ਕੋਲੇ ਸਾਰਾ ਖੜਾ। ਵੈਸੇ ਘਰ ਕੋਲੇ ਜ਼ਿਆਦਾ ਡਿੱਗਦਾ ਹੁੰਦਾ ਗਾ। ਤੇ ਇੱਧਰ ਆਪਣਾ ਆਹ ਇੰਨਾ, ਤੇ ਇਹ ਥੋੜ੍ਹਾ ਜਿਹਾ ਘੱਟ ਆ। ਆਹ ਜਿਵੇਂ ਇੰਨੀਆਂ ਕੁ ਦੌਗੀਆਂ ਜਿਹੀਆਂ ਡਿੱਗੀਆਂ। ਉਹ ਬਾਈ ਜੱਗੇ ਕਾ ਝੋਨਾ ਪਰਲਾ ਉਹ ਵਾਲਾ, ਤੇ ਉਹ ਵੀ ਵਿੱਚ ਵਿੱਚ ਵਾਹਵਾ ਡਿੱਗਿਆ ਵਾ। ਇਹ ਪਤਾ ਨਹੀਂ ਕੀ ਗੱਲ ਆ, ਕਿਤੇ ਕਿਤੇ ਜ਼ਿਆਦਾ ਡਿੱਗ ਪਿਆ, ਕਿਤੇ ਕਿਤੇ ਘੱਟ ਆ। ਇੱਧਰ ਵੀ ਬਈ ਕਾਫੀ ਇੱਧਰਲੇ ਪਾਸੇ ਵੀ ਡਿੱਗਿਆ ਸੀਗਾ ਬਾਬੇ ਕਾ ਝੋਨਾ ਜਿਹੜਾ ਰੂਪ ਕਾ ਬਾਈ ਕੋਲੇ ਠੇਕੇ ਤੇ ਪੈਲੀ ਆ, ਉਹ ਕਾਫੀ ਜ਼ਿਆਦਾ ਡਿੱਗਿਆ ਵਾ। ਤੇ ਬਾਕੀ ਵੈਸੇ ਉਹਦਾ ਬਚਾਅ ਹੋ ਗਿਆ ਬਈ, ਇੰਨਾ ਜ਼ਿਆਦਾ ਨੁਕਸਾਨ ਨਹੀਂ ਗਾ, ਜਿਵੇਂ ਆਹ ਆਹ ਜ਼ਿਆਦਾ ਡਿੱਗਿਆ ਵਾ ਜਿਹੜਾ ਆਹ ਵਾਲਾ। ਤੇ ਬਾਕੀ ਉਹਦਾ ਬਚਾਅ। ਜਿਹੜਾ ਹੁਣ ਆਪਣਾ ਉੱਧਰ ਹਰਿੰਦਰ ਕਿਆਂ ਵਾਲੀ ਪੈਲੀ ਆ ਉਹ ਵਾਲੀ, ਉਹ ਤੇ ਜਿੱਥੇ ਸਿੰਦਰ ਪੱਠੇ ਵੱਢਦਾ ਹੁੰਦਾ ਗਾ, ਉੱਥੇ ਆਪਣਾ ਇਕੱਲਾ ਪਨੀਰੀ ਵਾਲਾ ਥਾਂ ਹੀ ਡਿੱਗਿਆ ਵੀ, ਬਾਕੀ ਤਾਂ ਬਚਾਅ ਹੋ ਗਿਆ ਸਾਰਾ। ਚਲੋ ਬਈ ਮਿਲਦੇ ਆ ਫਿਰ ਹੁਣ ਸ਼ਾਮ ਨੂੰ। ਪਹਿਲਾਂ ਸ਼ਾਇਦ ਇੱਧਰ ਵਲੌਗ ਬਣਾਵਾਂਗੇ ਬਈ, ਇੱਧਰ ਕੋਰਿਆ ਜਾਣਾ ਜਦੋਂ ਉਹ ਉਹ ਬਣਾਵਾਂਗੇ ਵਲੌਗ ਥੋੜ੍ਹਾ ਜਿਹਾ। ਤੇ ਚਲੋ ਠੀਕ ਆ ਬਈ, ਮਿਲਦੇ ਆ। ਇੱਕ ਬਈ ਆਪਣਾ ਦੂਜਾ ਭੈਣ ਕਨੇ ਲੈ ਕੇ ਆਂਦਾ ਸੀਗਾ ਸੁਪਰ ਸੀਡਰ, ਵਧੀਆ ਬਈ ਟੈਸਟਿੰਗ ਕੀਤੀ ਉਹਨਾਂ ਨੇ, ਉਹ ਵੀ ਤੁਹਾਨੂੰ ਵਿਖਾਵਾਂਗੇ। ਅੱਠ ਫੁੱਟਾ ਬਈ ਉਨਾਹਠ ਗਿਆਰਾਂ ਮਗਰ ਪਹਿਲੇ ਗੇਅਰ 'ਚ ਉਹਨਾਂ ਨੇ ਵਾਹ ਕੇ ਟੈਸਟਿੰਗ ਕੀਤੀ ਆ। ਤੇ ਹੁਣ ਬਾਈ ਨੇ ਵੀਡੀਓ ਭੇਜੀਆਂ ਸੀਗੀਆਂ ਮੈਨੂੰ, ਆਪਾਂ ਉਹ ਵੀ ਕਲਿੱਪ ਪਾਵਾਂਗੇ। ਤੇ ਵਧੀਆ ਉਨਾਹਠ ਗਿਆਰਾਂ ਨੂੰ ਕੋਈ ਪਰਵਾਹ ਨਹੀਂ ਬਾਈ, ਸੁਪਰ ਸੀਡਰ ਤੇ ਸਿੰਪਲ ਉਨਾਹਠ ਗਿਆਰਾਂ ਬਾਈ, ਤੇ ਵਧੀਆ ਖਿੱਚੀ ਜਾਂਦਾ ਗਾ, ਉਹਨੂੰ ਕੋਈ ਚੱਕਰ ਨਹੀਂ ਆ। ਕਈ ਕਹਿੰਦੇ ਆ ਵੀ ਡੀ ਆਈ ਕਰਾਉਣਾ ਪਊ, ਕਰਨਾ ਪਊ, ਮੈਨੂੰ ਤਾਂ ਲੱਗਦਾ ਡੀ ਆਈ ਕਰਾਉਣ ਦੀ ਲੋੜ ਆ ਬਾਈ। ਤੇ ਉਹ ਬਸ ਹੁਣ ਇਸੇ ਨਾਲ ਹੀ ਬਈ ਕਲਿੱਪ ਪਾ ਦੂੰਗਾ ਬਸ ਹੁਣ ਮੈਂ, ਉਹ ਵੀ ਵੇਖਿਓ ਬਾਈ।
ਇੱਕ ਜਿਹੜੀਆਂ ਮਗਰਲੀਆਂ ਰੂਲੇ ਦੇ ਨਾਲ ਤਵੀਆਂ ਘੁੱਗਦੀਆਂ, ਉਹ ਵੀ ਲੋਡ ਵੱਧ ਲੈਂਦੀਆਂ, ਆਪ ਦੀ ਆਪ ਘੁੱਗਣਾ ਉਹ ਫਾਇਦਾ।
ਅੱਜ ਤਾਂ ਬੰਦੇ ਨਿੱਕਰ ਚ ਆਏ ਪਏ ਆ।
ਮੈਂ ਤਾਂ ਧੋ ਕੇ ਅਹ, ਮੁੜ ਕੇ ਮੈਂ ਨਹਾਉਣਾ ਸੀਗਾ, ਮੈਂ ਕਿਹਾ
ਲੀੜੇ ਧੋ ਕੇ ਕਿਵੇਂ ਨਾ
ਕੁਛ ਲਾ ਲਾ ਲੀੜੇ।
ਯਾਰ ਤੁਸੀਂ ਕਬੀਲਦਾਰੀ ਐਂ ਕਰੀ ਜਾਂਦੇ ਬਸ ਫਿਰ ਸਾਡੇ ਵਰਗੇ ਨੇ ਤਾਂ ਪਿੱਟਣਾ ਹੀ ਪਿੱਟਣਾ ਕਿਆ।
ਤੇ ਇਹ ਗਰਮੀ ਆਉਂਦੀ ਆ, ਗਰਮੀ ਭੈਣ ਦੇ, ਅਹ, ਲੀੜੇ ਲਾ ਕੇ ਜਦੋਂ ਤਾਂ ਹੈ।
ਗਰਮੀ ਆਉਂਦੀ ਬਾਹਲੀ ਇਹਨਾਂ ਨੂੰ। ਇਹ ਜਿਹੜੇ ਹੱਥ ਨਾਲੇ ਵਾਲੇ ਵੱਜਦੇ ਹੁੰਦੇ ਆ ਪਤੀਲੇ।
ਹਾਂ ਹਾਂ, ਵਾਲੇ ਵੱਜਦੇ ਆ। ਤੇ ਪੜਦਾ ਜਾਂਦਾ ਘਰ ਕੀ ਦਾ ਹੀ ਮੇਰੇ ਹੁਣ ਹੀ ਲੈ ਕੇ ਆਂਦਾ।
ਦਿਨ ਦਾ ਹੀ ਹੈ ਇਹਦਾ ਪਹਿਲੇ ਦਿਨ।
ਆ ਆ ਗਿਆ ਬਈ ਆਪਣਾ ਮਿਸਤਰੀ, ਬਿਨਾਂ ਹੱਥ ਲਾਏ ਰਿਪੇਅਰ ਕਰਦਾ। ਤੁਹਾਨੂੰ ਉਹਦੇ ਵੀ ਦੱਸਿਆ ਸੀਗਾ ਚੀਜ਼ਾਂ ਨੂੰ। ਤੇ ਇਹ ਪਹਿਲਾਂ ਖੜਾ ਸੀਗਾ ਤੇ ਪਿੰਡ 'ਚ ਤੇ ਮਗਰ ਹੀ ਮੇਰੇ ਆ ਜਾਂਦਾ ਕਿ ਪਤਾ ਨਹੀਂ ਉਹਨੂੰ ਕੀ ਚਾਹੀਦਾ ਗਾ ਕੀ ਨਹੀਂ।
ਚਾਹੀਦਾ ਬਹੁਤ ਕੁਛ ਆ ਤੇ
ਕਰੰਟ ਕੱਢ ਘੱਟ ਕੱਢਦਾ ਲੱਗਦਾ ਤੂੰ, ਤੈਨੂੰ ਰਿਚਾਰਜ ਕਰਾਉਣਾ ਪੈਣਾ।
ਹਾਂ ਬਈ, ਕਿਵੇਂ ਆ?
ਹੋਰ ਬਈ ਕੱਲ
ਨਾ ਚਾਰ ਐਤਕੀ ਤੂੰ ਫੇਰ ਪਾਲਿਆ, ਨਾਲੇ ਤੂੰ ਕੰਨੀ ਹੱਥ ਲਾਉਂਦਾ ਸੀਗਾ।
ਕਿਉਂ ਨਾ ਮੈਂ ਕੰਨੀ ਹੱਥ ਲਾਉਂਦੇ, ਮੈਂ ਤਾਂ ਕਿਤੇ ਨਹੀਂ ਲਾਏ ਬਾ, ਪਤਾ ਨਿਆਰੇ ਨਾਲ ਚਾਰ ਪਾਇਆ ਕੋ ਨਹੀਂ ਗਿਆ ਬੰਦ।
ਲਾਏ ਕਿਉਂ ਨੀ? ਪੁੱਛ ਗਾ ਬਾਈ ਤੋਂ, ਬਾਈ ਦਾ ਕਰੇ ਐਤਕੀ ਤਾਂ ਪੰਗਾ ਲੈ ਲਿਆ ਚਾਰ ਦਾ, ਪੁੱਛ ਨਾ, ਕਹਿੰਦਾ ਬੁਰਾ ਹਾਲ ਆ।
ਪਰ ਬੜੇ ਔਖੇ ਹੋਏ ਸੀ।
ਉਦੋਂ ਐ ਸੀਗਾ ਨਾ, ਮੀਂਹ ਚ ਪਿਆ ਸੀ, ਕੰਨੀ ਹੱਥ ਤਾਂ ਨਹੀਂ ਲਾਏ ਸੀ। ਕੀ ਹੋ ਗਿਆ, ਆਪਾਂ ਗਾਰੇ 'ਚ ਤਾਂ ਮਨੋਰੰਜਨ ਕੀਤਾ,
ਨਹੀਂ ਨਹੀਂ, ਕੰਨੀ ਹੱਥ ਨੇ ਲੋਕ ਕੇ ਲਾ ਤੇ ਲੋਕਾਂ ਨੂੰ ਦਿਖਾਏ ਨੀ ਗੇ, ਪਰ ਬੱਸ ਹੋ ਗਈ ਸੀ।
ਮਨੋਰੰਜਨ ਮਨੋਰੰਜਨ ਕੀਤਾ ਤਾਂ ਗਾਰੇ 'ਚੋਂ ਟਰੈਕਟਰ ਕੱਢੇ, ਨਜ਼ਾਰਾ ਆਇਆ ਪੂਰਾ।
ਨਹੀਂ, ਹੁਣ ਚਾਰ ਐਰਕੀ ਬੜਾ ਵਧੀਆ ਪਿਆ ਯਾਰ, ਨਾਲੇ ਤਾਂ ਸੁੱਕੇ ਚ ਪਿਆ, ਨਾਲੇ ਮੱਕੀ ਦਾ ਕੱਦ ਕਾਠ ਵਧੀਆ ਸੀਗਾ।
ਹਾਂ,
ਐਰ ਕਿਦਾ ਕਿਦਾ ਚਾਰ ਪੂਰਾ ਸਿਰਾ ਵਾ ਕਿ ਇੰਨਾ ਹਿੱਲਿਆ ਹੀ ਨਹੀਂਗਾ ਚਾਰ ਹਜੇ ਤੱਕ।
ਆਹ ਖੱਜਲ ਨਹੀਂ ਹੋਣਾ ਪਿਆ, ਨਹੀਂ ਉਹਦੇ ਤਾਂ ਸਾਰੀ ਰਾਤ ਲੰਘ ਗਈ, ਸਾਰਾ ਦਿਨ ਲੰਘ ਗਿਆ।
ਤਿੰਨ ਮਹੀਨੇ ਤਿੰਨ ਮਹੀਨੇ ਦਾ ਹੋ ਗਏ ਟੱਕ ਲਾਏ ਨੂੰ ਇਹਨੂੰ ਸਾਨੂੰ।
ਇਹ ਤਾਂ ਯਾਰ ਆਪਣਾ ਜਦੋਂ ਚਾਰ ਦੇ ਕੋਲ ਦੀ ਲੰਘੀ ਦਾ ਹੀ ਖੋਲ ਲਿਆ ਕਿ ਨਹੀਂ ਖੋਲਿਆ ਜੇ?
ਹੂੰ।
ਖੋਲਿਆ ਵਾ ਸਾਡਾ, ਇਹ ਤਾਂ ਬੰਦ ਕੀਤਾ ਹੀ ਨਹੀਂ।
ਭੈਣ ਪੰਜਾਂ ਦੇ ਕੋਲ ਦੀ ਲੰਘੀ ਦਾ ਸਾਲਾ ਪੂਰੀ ਜਾਣੀ ਸਮੈਲ ਆਉਂਦੀ।
ਇਹਦੇ ਇਹਦੇ ਚ ਨਹੀਂ ਨਾ ਆਉਂਦੀ ਕੀ ਜਮਾ ਨਹੀਂ ਪਤਾ ਲੱਗਦਾ। ਵੇਖ ਲੈ ਯਾਰ ਕਿ ਚਾਰ ਸਹੀ ਪਿਆ ਵਾ, ਜਮਾ ਖਰਾਬ ਨਹੀਂ ਨਿਕਲਦਾ। ਫਿਰ ਮਾੜਾ ਮੋਟਾ ਜੇ ਕਿਤੇ ਹੋਵੇ ਉੱਨੀ ਇੱਕੀ,
ਖਰਾਬ ਹੋ ਜਾਂਦਾ ਨਾ ਕੋਈ ਚਾਰ, ਉਦੋਂ ਬੜੀ ਸਮੈਲ ਮਾਰ,
ਹਾਂ, ਖਰਾਬ ਹੋ ਜੇ
ਉਦੋਂ ਸਮੈਲ ਮਾਰਦੀ ਆ।
ਖਰਾਬ ਤਾਂ ਜੇ ਪਾਣੀ ਪੈ ਗਿਆ ਉਦੋਂ ਖਰਾਬ ਹੋਣਾ, ਜਾਂਦੀ
ਹੂੰ
ਉਦੋਂ ਸਮੈਲ ਜ਼ਿਆਦੇ ਮਾਰਦੀ ਆ ਫਿਰ।
ਲੱਗੂਗੀ ਉਦੋਂ ਗਾਲਣ
ਹੂੰ
ਆ ਮੀਂਹ ਪਿਆ ਹੋਵੇ ਨਾ ਕੋਈ, ਤੜਕੇ ਮੀਂਹ ਪਿਆ ਸੀ,
ਲੱਗ ਜਾਂਦਾ।
ਹੂੰ ਹੂੰ।
ਅੱਜ ਤੜਕੇ ਮਾੜੀ ਜਿਹੀ ਮਾਰਦੀ ਸੀ।
ਉਦੋਂ ਐ ਨਾ ਰਾਤ ਨੂੰ ਫਿਰ ਉਹ ਮਾੜਾ ਮੋਟਾ ਪਾਣੀ ਮੂਹਰੇ ਲੱਗ ਜਾਂਦਾ ਕਿ ਕਿਉਂ ਮਿੱਟੀ ਮੁੱਟੀ ਨਹੀਂ ਪਈ ਗਈ ਹੁੰਦੀ ਗੀ। ਇੱਥੇ ਤਾਂ ਹੁਣ ਆਪਾਂ ਮਿੱਟੀ ਝਾੜਦੀ ਪੂਰੀ ਆਵੇ ਤੇ ਐਰਕੀ।
ਪਿਛਲੀ ਵਾਰ ਮੰਨਿਆ ਨਹੀਂ ਸੀ ਨਾ ਇਹ, ਪਿਛਲੀ ਵਾਰ ਬਹੁਤ ਕਿਹਾ ਮੈਂ ਕਿਹਾ ਮਿੱਟੀ ਪਾ ਦੇ ਚੰਗਾ ਰਹੇਗਾ।
ਉਹ ਮੈਂ ਕਹਿੰਦਾ ਤਰਪਾਲ ਪਾਈ ਆ ਪਿਛਲੀ ਵਾਰੀ, ਮੈਂ ਤਾਂ ਉਹ ਸੀਗਾ
ਨਹੀਂ, ਮਿੱਟੀ ਨਾਲ ਯਾਰ ਸੇਫ ਆ ਕਿੱਥੇ ਭੈਣ ਜੋ
ਹੂੰ।
ਵੈਸੇ ਪਾਣੀ ਨਾਲ ਦੀ ਨਾਲ ਥੱਲੇ ਆ ਜਾਂਦਾ।
ਤਰਪਾਲ। ਹਾਂ,
ਗਰਮੈਸ਼ ਮਿਲ ਜਾਂਦੀ ਹੈ ਅਚਾਰ ਨੂੰ।
ਅੱਗੇ ਥਾਂ ਵੀ ਨਹੀਂ ਸੈੱਟ ਸੀਗਾ,
ਗਰਮੈਸ਼ ਵੀ ਹਵਾ ਹਵਾਈ ਤੋਂ ਉੱਡਦੀ ਵੀ ਆ ਤਰਪਾਲ।
ਹੂੰ।
ਅੱਗੇ ਥਾਂ ਵੀ ਨਹੀਂ ਸਹੀ ਸੀਗਾ ਬਾਈ, ਇਹ ਵੀ ਚੀਜ਼ ਦਾ ਫਰਕ ਆ।
ਤੇ ਹੁਣ ਇਹ ਕਿ ਥਾਂ ਥੂੰ ਵਧੀਆ ਬਣਿਆ ਵਾ ਯਾਰ ਕੀ। ਚਲੋ ਬਈ ਮਿਲਦੇ ਆ ਹੁਣ, ਬਸ ਆਉਂਦਾ ਗਾ ਗਾਬੂ ਚਾਚਾ ਤੇ ਉਹ ਫਿਰ ਟਰੈਕਟਰ ਕੱਢੂਗਾ। ਰਾਜੂ ਚਾਚਾ ਤਾਂ ਗਿਆ ਵਾ ਕਿਤੇ, ਤੇ ਤਾਂ ਕਰਕੇ ਫਿਰ ਅੱਜ ਥੋੜਾ ਜਿਹਾ ਲੇਟ ਆ। ਤੇ ਮਿਲਦੇ ਆ ਫਿਰ ਜਦੋਂ ਆ ਗਿਆ ਗੌੜ ਜ਼ਿਲ੍ਹਾ। ਲਓ ਬਾਈ ਜੀ, ਆਪਾਂ ਪਾਉਣ ਲੱਗੇ ਆ। ਚੱਲ ਉਹ ਥੱਕ ਗਏ ਬਈ, ਉਧਰੋਂ ਮੈਂ ਭੱਜ ਕੇ ਆਇਆ ਟਰਾਲੀ ਲੋ ਪਵਾ ਕੇ ਪਹਿਲਾਂ ਫੁੱਲ ਸਪੀਡ ਤੇ ਮੈਂ ਰੁਮਾਲ ਰਮੂਲ ਜਿਹਾ ਚੱਕਣਾ ਸੀਗਾ, ਤਾਂ ਕਰਕੇ ਅੱਜ ਗੌੜ ਜ਼ਿਲ੍ਹਾ ਕੈਂਸਲ ਬਈ, ਅੱਜ Sonalika ਲੈ ਕੇ ਜਾਣਾ। ਉਹ ਗਾਬੂ ਚਾਚੇ ਦੀ ਉਹ ਸੀਗੀ ਸਰਦ, ਉਹ ਕਹਿੰਦਾ ਮੈਂ ਲੈ ਕੇ ਜਾਣਾ। ਚਲੋ ਬਈ ਮਿਲਦੇ ਆ। ਲਓ ਬਾਈ ਜੀ, ਬਸ ਹੋਵੇ ਤੁਰਨ ਲੱਗਿਆ ਹੋਵੇ Sonalika. ਮੈਂ ਟਰਾਲੀ ਦਾ ਪਵਾਇਆ ਆਇਆ ਸੀਗਾ ਤੇ ਮੈਂ ਤੁਰਨ ਲੱਗਿਆ। ਮੈਂ ਪਹਿਲਾਂ ਥੋੜ੍ਹਾ ਜਿਹਾ ਆ ਗਿਆ ਸੀਗਾ ਪਹਿਲਾਂ ਮੂਹਰੇ। ਇੱਧਰ ਜਾਂਦਾ ਬਾਈ ਸਾਡਾ ਬਿਰਜੂ ਬਾਈ। ਵਧੀਆ ਵਧੀਆ। ਤੇ ਬਸ ਹੋਵੇ ਤੁਰ ਪਏ। ਮੈਂ ਆ ਕੇ ਚੱਕਣਾ ਸੀਗਾ ਰੁਮਾਲ ਤੇ ਤਾਂ ਕਰਕੇ ਮੈਂ ਪਹਿਲਾਂ ਆ ਗਿਆ ਸੀਗਾ ਉੱਧਰ ਭੱਜ ਕੇ। ਆ ਹੁੰਦਾ ਸੁੱਖਾ ਮੂਹਰੇ ਭੱਜਿਆ। ਤੂੰ ਭੱਜਿਆ ਉਹਨਾਂ ਓਏ, ਤੂੰ ਭੱਜਿਆ ਉਹਨਾਂ। ਹੁਣ ਤਾਂ ਟਰਾਲੀ 'ਚ ਬੈਠ ਗਏ ਆਪਾਂ ਵੀ ਟਰੈਕਟਰ ਤੇ ਬੈਠ ਕੇ ਆ ਟਰਾਲੀ 'ਚ ਬਈ। ਆਹੋ
ਤੇ ਲਾਈਟਾਂ ਥੋੜੀਆਂ ਇਹ ਲਾਈਟਾਂ ਥੋੜੀਆਂ
ਹੈਂ, ਉਹ ਹੀ ਲੱਗ ਜਾਣਾ ਗੌੜ ਦੀ ਲੱਗ ਨਾ
ਇੱਕ ਬਾਹਰ ਲਾਈਟ ਤੇ ਇੱਕ ਹੈਡ ਲਾਈਟ।
ਕਿਉਂ ਗੌੜ ਗੌੜ ਜਿਹੜਾ ਲੈ ਕੇ ਜਾਣਾ ਸੀਗਾ ਹੈਂ? ਨਹੀਂ ਅਗਲੇ ਦੀ ਯਾਰ ਸਰਦਾ, ਇਹ ਵੀ ਉਹ ਗੱਲ ਮੰਨਣੀ ਪੈਣੀ ਆ। ਚੱਲ ਇੰਨੇ ਬਹਾਨੇ ਨਾਲ ਉਹ ਲੈ ਜਾਊਗਾ।
ਕਹਿੰਦਾ ਵਾ ਉਹ ਲਾਈਟਾਂ ਬੜੀਆਂ ਥੋੜੀਆਂ ਲਾਈਆਂ।
ਹੂੰ, ਇੰਨੇ ਬਹਾਨੇ ਨਾਲ ਚੱਲ ਉਹ ਲੈ ਕੇ ਜਾਊਗਾ।
ਭਾਈ ਆ ਤੇਰੇ ਖੇਡ ਕਿਹੜਾ ਪੈਸੇ ਲਾਏ।
ਆ ਮੰਮੀ ਜੀ ਬੈਠੇ ਈ। ਮੈਂ ਤਾਂ ਜਾਣਾ। ਸਤਿ ਸ੍ਰੀ ਅਕਾਲ। ਮੈਂ ਚੱਲ ਗਏ, ਤੂੰ ਜਾਣਾ? ਸਤਿ ਸ੍ਰੀ ਅਕਾਲ ਕਰਦੇ ਪਏ ਸਾਰਿਆਂ ਨੂੰ। ਆ ਬੈਠੇ ਚਾਚਾ ਜੀ।
ਬਾਏ। ਕਿਵੇਂ ਆ?
ਮੋਬਾਈਲ ਤੇ
ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਅਸੀਂ ਚੱਲੇ ਸਮਾਧ।
ਹਾਂ ਚਲੋ ਚਲੋ ਚਾਚਾ ਜੀ।
ਆਹ ਸੁਰ ਨਹੀਂ ਨਾ ਨਿਕਲ ਆਪਾਂ ਮੈਂ ਵੀ ਉੱਤਰ ਜਾਇਆ ਉਹ ਵਲੋਗ ਚੱਲਣ ਦਾ।
ਖੜਾ ਹੋ ਕੇ ਬਣਾਏ ਦੇਖੇ ਵੀ ਹੈਗਾ।
ਆਪਾਂ ਇੱਧਰ ਐਂਡ ਤੇ ਬੈਠੇ ਚੰਗੇ ਰਹਿੰਦੇ।
ਉਹ ਜਾ ਭਰਾਵਾ, ਟਰਾਲੀ ਗਾਂਹ ਲੰਘ ਜਾਂਦੀ ਆ।
ਉਹ ਨਹੀਂ ਨਹੀਂ, ਇਹਦੇ ਨਾਲ ਚੰਗੀ ਆ ਮੈਂ ਤਾਂ।
ਨਹੀਂ ਨਹੀਂ, ਆਪਣੀ ਆਵਾਜ਼ ਇੱਥੇ ਹੀ ਬਥੇਰੀ ਆ।
ਹਾਂਜੀ ਬਈ, ਆਪਾਂ ਪਹੁੰਚ ਗਏ ਗੁਰਦੁਆਰਾ ਸਾਹਿਬ। ਉਧਰ ਉਹ ਟਰਾਲੀ ਲਾਉਣ ਗਏ ਆ ਉਧਰਲੀ ਸਾਈਡ ਤੇ ਅਸੀਂ ਮਗਰ ਉਤਰ ਗਏ ਬਈ ਟਰਾਲੀ 'ਚ ਆਏ। ਅੱਜ ਬੁਰਾ ਹਾਲ ਹੀ ਹੋਇਆ ਇੱਦਾਂ, ਸੰਗਤ ਬਾਹਲੀ ਜ਼ਿਆਦਾ ਹੋ ਗਈ ਅੱਜ ਬਈ। ਤੇ ਟਰਾਲੀ ਸੀਗੀ ਸਾਡੀ ਛੋਟੀ, ਤੇ ਪਹਿਲਾਂ ਤਾਂ ਵਧੀਆ ਵਿਰਲੇ ਵਿਰਲੇ ਹੀ ਹੁੰਦੇ ਸੀਗੇ, ਆਉਂਦੇ ਸੀਗੇ, ਤੇ ਅੱਜ ਫਿਰ ਸਾਰੀ ਸੰਗਤ ਹੀ ਖੇਤਾਂ ਦੀ ਸਾਡੀ ਇਕੱਠੀ ਹੋ ਗਈ, ਤਾਂ ਕਰਕੇ ਅੱਜ ਤੇ ਬਾਹਲਾ ਹੋ ਗਿਆ ਉਹਦੇ 'ਚ ਬਈ, ਤੇ ਮਸਾਂ ਹੀ ਬੈਠ ਬੁੱਠ ਕੇ ਆਏ ਆ ਇੱਦਾਂ। ਚਲੋ ਚੰਗੀ ਗੱਲ ਆ, ਸੰਗਤ ਤਾਂ ਜੁੜਨੀ ਚਾਹੀਦੀ ਹੈ ਬਈ, ਜਿੰਨੀ ਆਊਗੀ ਵੱਧ। ਜੇ ਕੱਲ੍ਹ ਨੂੰ ਇੰਨਾ ਇਕੱਠ ਹੋਇਆ ਫਿਰ ਟਰਾਲਾ ਟਰੂਲਾ ਪਾ ਕੇ ਲਿਆਵਾਂਗੇ ਕੱਲ੍ਹ ਨੂੰ ਫਿਰ, ਐਂ ਤਾਂ ਟਰਾਲੀ ਦਾ ਔਖਾ ਹੋ ਜਾਂਦਾ ਯਾਰ ਫਿਰ। ਚਲੋ ਮਿਲਦੇ ਆਂ ਬਈ ਅੰਦਰ ਜਾ ਕੇ, ਬਣਾਉਂਦੇ ਆ ਵਲੌਗ ਥੋੜ੍ਹਾ ਜਿਹਾ ਆਪਾਂ ਗੁਰਦੁਆਰਾ ਸਾਹਿਬ ਦਾ। ਟੇਕ ਕੇ ਆਇਆ ਵਾਂ।
ਹੋਰ ਰੰਗਾਂ ਟੁੱਟ ਗਈਆਂ।
ਦੀਨ ਗਏ ਨੇ ਤੈਨੂੰ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ।
ਉੱਪਰਾ ਉਹ ਵੇਖ ਜੀ, ਉਹ ਵੀ ਆ ਕਰਨ ਵਰਗੇ ਹਾਲੇ ਦੇ।